ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਐਮਪੀਸੀ ਮੀਟਿੰਗ ਦੇ ਵਿੱਚ ਭਾਵੇਂ ਰੈਪੋ ਰੇਟ ਘੱਟ ਨਹੀਂ ਕੀਤੇ ਗਏ, ਪਰ ਹੋਰ ਦੂਜੇ ਲਾਭ ਜ਼ਰੂਰ ਦਿੱਤੇ ਗਏ ਹਨ। ਆਰਬੀਆਈ ਗਵਰਨਰ ਸ਼ਕਤੀਕਾਂਤ ਦਾਸ ਨੇ ਕਿਹਾ ਹੈ ਕਿ ਯੂਪੀਆਈ ਆਪਣੀਆਂ ਆਸਾਨ ਸੁਵਿਧਾਵਾਂ ਦੇ ਕਾਰਨ ਭੁਗਤਾਨ ਦਾ ਸਭ ਤੋਂ ਪਸੰਦੀਦਾ ਜਿਹੜਾ ਕਹਿ ਦਈਏ ਤਰੀਕਾ ਬਣ ਗਿਆ। ਵਰਤਮਾਨ ਦੇ ਵਿੱਚ ਯੂਪੀਆਈ ਦੇ ਲਈ ਟੈਕਸ ਭੁਗਤਾਨ ਦੀ ਸੀਮਾ ਇੱਕ ਲੱਖ ਰੁਪਏ ਹੈ, ਪਰ ਹੁਣ ਆਰਬੀਆਈ ਨੇ ਯੂਪੀਆਈ ਰਾਹੀਂ ਟੈਕਸ ਭੁਗਤਾਨ ਦੀ ਸੀਮਾ ਨੂੰ ਵਧਾਉਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਆਰਬੀਆਈ ਨੇ ਚਾਰ ਵੱਡੇ ਅਪਡੇਟਸ ਲੈ ਕੇ ਆਇਆ ਤੇ ਜਿਸ ਦੀ ਸ਼ਾਇਦ ਹੀ ਕੋਈ ਚਰਚਾ ਕਰ ਰਿਹਾ ਹੋਵੇ। ਨੰਬਰ ਇੱਕ, ਪਹਿਲਾਂ ਤੁਸੀਂ ਆਪਣੇ ਖਾਤੇ ਤੋਂ ਯੂਪੀਆਈ ਭੁਗਤਾਨ ਕਰਨ ਦੇ ਲਈ ਕਿਸੇ ਹੋਰ ਨੂੰ ਅਧਿਕਾਰਿਤ ਕਰ ਸਕਦੇ ਹੋ। ਆਰਬੀਆਈ ਗਵਰਨਰ ਨੇ ਯੂਪੀਆਈ ਦੇ ਲਈ ਡੈਲੀਗੇਟ ਪੇਮੈਂਟਸ ਨਾਮਕ ਇੱਕ ਨਵੀਂ ਵਿਸ਼ੇਸ਼ਤਾ ਪੇਸ਼ ਕਰਨ ਦਾ ਪ੍ਰਸਤਾਵ ਦਿੱਤਾ ਹੈ ਅਤੇ ਇਹ ਇੱਕ ਪ੍ਰਾਇਮਰੀ ਉਪਭੋਗਤਾ ਇੱਕ ਸੈਕੰਡਰੀ ਉਪਭੋਗਤਾ ਨੂੰ ਅਧਿਕਾਰਿਤ ਕਰਨ ਦੀ ਆਗਿਆ ਦਿੰਦਾ ਹੈ। ਵਰਤੋਂ ਦਾ ਕੇਸ: ਬੱਚੇ ਆਪਣੇ ਮਾਪਿਆਂ ਦੇ ਬੈਂਕ ਖਾਤਿਆਂ ਤੋਂ ਸਕੂਲ ਜਾਂ ਕਾਲਜ ਨਾਲ ਸੰਬੰਧਿਤ ਖਰਚਿਆਂ ਦਾ ਭੁਗਤਾਨ ਕਰ ਸਕਦੇ ਨੇ। ਇਸ ਸਮੇਂ ਚੈੱਕ ਟ੍ਰਾਂਜੈਕਸ਼ਨ ਸਿਸਟਮ ਨੂੰ ਚੈੱਕਾਂ ਦੇ ਪ੍ਰਕਿਰਿਆ ਦੇ ਕਰਨ ਦੇ ਲਈ ਦੋ ਦਿਨ ਲੱਗ ਜਾਂਦੇ ਨੇ। ਸੀ ਟੀ ਐਸ ਇੱਕ ਪ੍ਰਕਿਰਿਆ ਹੈ ਜੋ ਬੈਂਕਾਂ ਵੱਲੋਂ ਚੈੱਕਾਂ ਨੂੰ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਕਲੀਅਰ ਕਰਨ ਦੇ ਲਈ ਵਰਤੀ ਜਾਂਦੀ ਹੈ। ਕਈ ਅਨੈਤਿਕ ਡਿਜੀਟਲ ਉਧਾਰ ਐਪਸ ਦਾਅਵਾ ਕਰਦੇ ਨੇ ਕਿ ਉਹ ਆਰਬੀਆਈ ਵੱਲੋਂ ਨਿਯੰਤਰਣ ਹਨ, ਪਰ ਇਹ ਐਪਸ ਸਾਰੀਆਂ ਕਿਸਮਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣਦੇ ਨੇ, ਜਿਸ ਦੇ ਵਿੱਚ ਡਾਟਾ ਗੋਪ ਗੋਪਨੀਯਤਾ ਸਮੱਸਿਆਵਾਂ, ਉੱਚ ਵਿਆਜ ਦਰਾਂ ਦੀ ਵਸੂਲਣ ਅਤੇ ਪੈਸੇ ਵਾਪਸ ਪ੍ਰਾਪਤ ਕਰਨ ਦੇ ਅਨੁਚਿਤ ਜਿਹੜੇ ਤਰੀਕੇ ਨੇ ਉਹ ਸ਼ਾਮਲ ਨੇ। ਕੇਂਦਰੀ ਬੈਂਕ ਆਰਬੀਆਈ ਨਿਯੰਤਰਣ ਇਕਾਈਆਂ ਦੇ ਨਾਲ ਜੁੜੇ ਪ੍ਰਮਾਣਿਤ ਡਿਜੀਟਲ ਲੈਂਡਿੰਗ ਐਪਸ ਦਾ ਇੱਕ ਜਨਤਕ ਭੰਡਾਰ ਬਣੇਗਾ। ਯੂਪੀਆਈ ਭੁਗਤਾਨਾਂ ਦੇ ਲਈ ਬਹੁਤ ਹੀ ਮਸ਼ਹੂਰ ਹੈ ਕਿਉਂਕਿ ਇਸ ਦਾ ਉਪਯੋਗ ਕਰਨਾ ਬਹੁਤ ਹੀ ਆਸਾਨ ਹੈ ਔਰ ਆਰਬੀਆਈ ਨੇ ਯੂਪੀਆਈ ਰਾਹੀਂ ਟੈਕਸ ਭੁਗਤਾਨ ਦੀ ਸੀਮਾ ਨੂੰ ਰੁਪਈਆ ਇੱਕ ਲੱਖ ਤੋਂ ਵਧਾ ਕੇ ਪੰਜ ਲੱਖ ਰੁਪਏ ਤੱਕ ਲੈਣ ਦੇਣ ਕਰਨ ਦਾ ਫੈਸਲਾ ਕੀਤਾ।